Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਪੁਲਿਸ ਵੱਲੋਂ ਰਾਤ ਦਿਨ ਕੰਮ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਥਾਣਾ ਧਾਰੀਵਾਲ ਦੇ ਐਸਐਚਓ ਨੇ ਦੇਰ ਰਾਤ ਤੱਕ ਬੱਸ ਸਟੈਂਡ ਧਾਰੀਵਾਲ ਵਿਖੇ ਨਾਕਾ ਲਗਾ ਕੇ ਵਿਸ਼ੇਸ਼ ਚੈਕਿੰਗ ਕੀਤੀ। ਦੇਖੋ ਖਾਸ ਧਾਰੀਵਾਲ ਤੋਂ ਰਿਪੋਰਟ ਰੋਹਿਤ ਗੁਪਤਾ ਦੀ।
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਵੀ ਆਪਾਂ ਸਪੈਸ਼ਲ ਨਾਕਾਬੰਦੀ ਲਗਾ ਕੇ ਜਿਹੜੀ ਵਹੀਕਲਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਮਤਲਬ ਕਿ ਅਧੂਰੇ ਕਾਗਜ਼ਾਤ ਪਾਏ ਜਾਂਦੇ ਜਾਂ ਜਿਹੜੇ ਟ੍ਰਿਪਲ ਰਾਈਡਿੰਗ ਕਰਦੇ ਨੇ ਜਾਂ ਕੋਈ ਜਿਹੜੇ ਬੁਲਟ ਬਲਟ ਤੇ ਲੈ ਕੇ ਪਟਾਕੇ ਮਾਰਦੇ ਨੇ, ਤੇ ਉਹਨਾਂ ਦੇ ਰੋਕ ਕੇ ਤੇ ਉਹਨਾਂ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਆ। ਮਤਲਬ ਕਿ ਇਹ ਖਾਸ ਵਹੀਕਲਾਂ ਦੀ ਚੈਕਿੰਗ ਆਪਾਂ ਦਿਨ ਵੇਲੇ ਵੀ ਕਰਦੇ ਆ, ਵੱਖ-ਵੱਖ ਥਾਂ ਤੇ ਨਾਕੇ ਲਗਾ ਕੇ। ਤੇ ਆਮ ਪਬਲਿਕ ਨੂੰ ਸਾਡੀ ਇਹੋ ਹੀ ਅਪੀਲ ਹੈ ਵੀ ਜੇ ਕੋਈ ਤੁਹਾਨੂੰ ਕਿਸੇ ਕਿਸਮ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਤੇ ਉਹ ਮੇਰੇ ਨਾਲ, ਮੇਰੇ ਨੰਬਰ ਦੇ ਉੱਤੇ ਜਾਂ ਸਾਡੇ ਕੰਟਰੋਲ ਰੂਮ ਦੇ ਜਿਹੜਾ ਨੰਬਰ ਹੈ ਉਹਦੇ ਉੱਤੇ ਜਿਹੜੀ ਹੈ ਸਾਂਝੀ ਕੀਤੀ ਜਾਵੇ। ਉਹਨਾਂ ਦਾ ਨਾਂ ਜਿਹੜਾ ਆਪਾਂ ਗੁਪਤ ਰੱਖਿਆ ਜਾਏਗਾ। ਇਹਨਾਂ ਨੂੰ ਤੇ ਸਾਡਾ ਇਹੋ ਹੀ ਸੰਦੇਸ਼ ਹੈ ਵੀ ਜੇ ਕਿਸੇ ਨੇ ਕਿਤੇ ਵਿਆਹ, ਪਾਰਟੀ, ਸ਼ਾਦੀ ਉੱਤੇ ਜਾਣਾ ਵਾ ਤੇ ਜਿਹੜਾ ਨਾਲ ਆਪਣੇ ਜਿਹੜੇ ਡਰਾਈਵਰ ਹੈ ਉਹ ਜਿਹੜਾ ਵੀ ਉਹ ਸ਼ਰਾਬ ਨਾ ਪੀਵੇ, ਜੇ ਕਿਤੇ ਆਪਣੀ ਇਹ ਪਾਰਟੀ ਉੱਤੇ ਗਏ ਵੀ ਨੇ। ਤੇ ਜੇ ਇਹ ਫਿਰ ਵੀ ਉਲੰਘਣਾ ਕਰਦੇ ਨੇ ਤੇ ਆਪਾਂ ਇਹਨਾਂ ਨੂੰ ਰੋਕ ਕੇ ਅਲਕੋਮੀਟਰ ਨਾਲ ਇਹਨਾਂ ਦਾ ਚੈੱਕ ਕਰਕੇ ਤੇ ਜਿਹੜਾ ਸ਼ਰਾਬ ਦਾ ਜਿਹੜਾ ਚਲਾਨ ਉਹ ਕੱਟਿਆ ਜਾਏਗਾ। ਬੁਲਟ ਦੇ ਪਟਾਕੇ ਵਾਲਿਆਂ ਨੂੰ ਤੇ ਸਾਡੀ ਇਹੋ ਚੇਤਾਵਨੀ ਹੈ। ਮੈਂ ਅੱਗੇ ਤਿੰਨ ਚਾਰ ਮੋਟਰਸਾਈਕਲਾਂ ਦੇ ਬਾਉਂਡ ਕੀਤੇ ਨੇ ਜਿਹੜੇ ਪਟਾਕੇ ਮਾਰਦੇ ਸੀਗੇ, ਤੇ ਉਹਨਾਂ ਨੂੰ ਭਾਰੀ ਜੁਰਮਾਨਾ ਜਿਹੜਾ ਆਰਟੀਓ ਸਾਹਿਬ ਤੋਂ ਕਰਵਾਇਆ ਜਾ ਰਿਹਾ। ਤੇ ਗਾਂਹ ਅੱਗੇ ਵੀ ਮੇਰੀ ਇਹਨਾਂ ਨੂੰ ਇਹੋ ਹੀ ਸਖਤ ਚੇਤਾਵਨੀ ਹੈ ਵੀ ਜਿਹੜੇ ਇਹ ਪਟਾਕੇ ਮਾਰਦੇ ਨੇ ਇਹ ਗੈਰ ਕਾਨੂੰਨੀ ਹੈ, ਤੇ ਜੇ ਸਾਨੂੰ ਕਿਤੇ ਪਤਾ ਲੱਗਦਾ ਵੀ ਇਹਨਾਂ ਦੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤੇ ਇਹਨਾਂ ਦੇ ਘਰ ਤੱਕ ਜਾ ਕੇ ਬੁਲਟ ਲਿਆ ਕੇ ਇਹਨਾਂ ਦੇ ਬੰਦ ਕੀਤੇ ਜਾਣਗੇ ਤੇ ਕਾਨੂੰਨ ਅਨੁਸਾਰ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ। ਯੁੱਧ ਨਸ਼ਾ ਵਿਰੁੱਧ ਤੁਹਾਨੂੰ ਪਰਸੋਂ ਚੌਥ ਆਪਾਂ ਮੈਂ ਵੀ ਤੇ ਡੀਐਸਪੀ ਸਾਹਿਬ ਨੇ ਆਪਣੀ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀਗਾ ਵੀ ਇਹ ਜਿਹੜਾ ਸ਼੍ਰੀ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਸਾਡੇ ਪੰਜਾਬ ਦੇ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਨਾ ਇਹ ਜਿਹੜਾ ਜਦੋਂ ਤੱਕ ਇਹ ਨਸ਼ਾ ਸਮਾਜ ਦੇ ਵਿੱਚੋਂ ਖਤਮ ਨਹੀਂ ਹੋ ਜਾਂਦਾ, ਸਾਡੀ ਜਿਹੜੀ ਹੈ ਨਸ਼ੇ ਦੇ ਵਿਰੁੱਧ ਜਿਹੜੀ ਜੰਗ ਉਹ ਜਾਰੀ ਰਹੇਗੀ। ਆਮ ਪਬਲਿਕ ਨੂੰ ਸਾਡੀ ਇਹ ਅਪੀਲ ਹੈ ਵੀ ਸਾਨੂੰ ਪੁਲਿਸ ਨੂੰ ਸਹਿਯੋਗ ਕਰਨ ਤੇ ਜਿਹੜੇ ਗਲਤ ਅਨਸਰ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਵੀ ਮੁਹਿੰਮ ਜਿਹੜੀ ਹੈ ਵਿੱਢਣ।